ਜੈ ਪੀਰਾਂ ਦੀ, ਜੈ ਮਸਤਾਂ ਬਲੀਆਂ ਦੀ। ਸੋ ਅੱਜ ਧੰਨ ਧੰਨ ਸਾਈਂ ਬਾਬਾ ਬੀਰੂ ਸ਼ਾਹ ਜੀ, ਧੰਨ ਧੰਨ ਖਾਕੀ ਸ਼ਾਹ ਮਲੰਗ ਜੀ, ਬਾਪੂ ਜੀ ਦੇ ਦਰਬਾਰ ਤੇ ਹਰ- ਹਰੇਕ ਸਾਲ ਦੀ ਤਰ੍ਹਾਂ ਬਾਪੂ ਜੀ ਦਾ ਸਾਲਾਨਾ ਜੋੜ ਮੇਲਾ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਜਿਸ ਦੇ ਵਿੱਚ ਹੁਣ ਥੋੜੀ ਦੇਰ ਪਹਿਲਾਂ ਨਕਲਾਂ ਹੋ ਕੇ ਹਟੀਆਂ ਤੇ ਰਾਤ ਨੂੰ ਕਵਾਲ ਦੀ ਮਹਿਫਲ ਚੱਲੇਗੀ। ਸੋ ਦੇਸ਼ ਵਿਦੇਸ਼ ਤੋਂ ਸੰਗਤਾਂ ਆ ਕੇ ਬੜੇ ਹੀ ਪਿਆਰ ਤੇ ਸ਼ਰਧਾ ਦੇ ਨਾਲ ਬਾਪੂ ਜੀ ਨੂੰ ਸਲਾਮ ਕਰਦੀਆਂ ਨੇ ਤੇ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀਆਂ ਨੇ। ਤੇ ਸਾਡੇ ਬਹੁਤ ਸਤਿਕਾਰਯੋਗ ਬਾਬਾ ਜੀ ਗੱਦੀ ਨਸ਼ੀਨ ਸੁਰਿੰਦਰ ਸ਼ਾਹ ਜੀ, ਬਾਬਾ ਤੇਜੂ ਸ਼ਾਹ ਜੀ, ਇਹਨਾਂ ਦੀ ਰਹਿਨੁਮਾਈ ਹੇਠ ਹਰ ਸਾਲ ਇਸ ਦਰਬਾਰ ਤੇ ਬੜੀ ਹੀ ਧੂਮ-ਧਾਮ ਦੇ ਨਾਲ ਪੰਜ ਹਾੜ ਨੂੰ ਮੇਲਾ ਮਨਾਇਆ ਜਾਂਦਾ ਹੈ। ਸੋ ਅਸੀਂ ਦੇਸ਼ ਵਿਦੇਸ਼ ਤੋਂ ਆਈ ਸੰਗਤ ਦਾ, ਦੂਰ ਦਰਾਡਿਓਂ ਆਈ ਸੰਗਤ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇਸ ਮੇਲੇ ਦੇ ਵਿੱਚ ਸ਼ਾਮਲ ਹੋ ਕੇ ਇਸ ਮੇਲੇ ਨੂੰ ਰੌਣਕ ਨੂੰ ਵਧਾਇਆ। ਸੋ ਇਸੇ ਦੇ ਨਾਲ ਜੈ ਪੀਰਾਂ ਦੀ, ਜੈ ਸੰਤਾਂ ਦੀ, ਜੈਕਾਰਾ ਸਾਈਂ ਬਾਬਾ ਬੀਰੂ ਸ਼ਾਹ ਜੀ ਦਾ, ਜੈਕਾਰਾ ਖਾਕੀ ਸ਼ਾਹ ਮਲੰਗਾਂ ਦਾ, ਬੋਲ ਸਾਚੇ ਦਰਬਾਰ ਕੀ ਜੈ।